ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਦਿਖਾਣਾ ਕਿੱਧਰ ਜਾਣਾ। ਸਾਹਮਣੇ ਪਹਾੜੀ ਦੀਂਹਦੀ ਆ, ਉਹਦੇ ਪਿੱਛੇ ਪਹਾੜੀਆਂ, ਉੱਧਰ ਜਾਣਾ ਅੱਜ। ਮੇਰਾ ਦੋਸਤ ਰਹਿੰਦਾ ਤੇ ਉਹਨੂੰ ਮਿਲਣ ਜਾਣਾ ਤੇ ਉਹ ਕਹਿੰਦਾ ਸੀ ਯਾਰ ਮੇਰੇ ਕੋਲ ਗੱਡੀ ਹੈ ਨਹੀਂ, ਮੈਨੂੰ ਅੱਜ ਘਰੋਂ ਲੈ ਜਾਈਂ ਤੇ ਕੰਮ ਦੇ ਸਿਲਸਿਲੇ ਦੇ ਵਿੱਚ। ਮੈਂ ਕੋਈ ਨਹੀਂ ਮੇਰਾ ਭਰਾ, ਮੈਂ ਆਉਣਾ। ਘਰ ਉਹਦਾ ਘੱਟੋ ਘੱਟ ਮੇਰੇ ਘਰ ਤੋਂ 12-13 ਕਿਲੋਮੀਟਰ ਦੂਰ ਆ। ਤੇ ਇਧਰੋਂ ਟਰੈਕ ਸ਼ੁਰੂ ਹੋਣਾ, ਮੈਂ ਤੁਹਾਨੂੰ ਟਰੈਕ ਦਿਖਾਉਣਾ। ਜਿਹੜੇ ਮੇਰੇ ਦੋਸਤ ਦਾ ਘਰ ਦਾ ਟਰੈਕ ਸ਼ੁਰੂ ਹੋਣਾ ਨਾ, ਉਹ ਟਰੈਕ ਸੇਮ ਇਦਾਂ ਵਾ ਜਿੱਦਾਂ ਆਪਾਂ ਕੁੱਲੂ ਤੋਂ ਮਣੀਕਰਨ ਸਾਹਿਬ ਨੂੰ ਨਹੀਂ ਜਾਈਦਾ, ਸੜਕਾਂ ਦੇ ਮੋੜ ਘੇੜ, ਤਿੱਖੀਆਂ ਪਹਾੜੀਆਂ, ਚੜ੍ਹਾਈਆਂ। ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ, ਇੱਥੋਂ ਅਸਲੀ ਚੀਜ਼ ਉਹ ਸ਼ੁਰੂ ਹੋ ਜਾਣੀ ਆ। ਉਹ ਪਰੇ ਪਹਾੜੀਆਂ 'ਚ ਜਾਣਾ ਉਹਦੇ ਘਰ। ਇੱਥੋਂ ਹਜੇ ਵੀ ਘਰ ਉਹਦਾ 8-9 ਕਿਲੋਮੀਟਰ ਪਿਆ। ਉਹ ਸਾਹਮਣੀ ਪਹਾੜੀਆਂ ਚੜ੍ਹਨੀਆਂ। ਆਹ ਬੱਚਿਆਂ ਦੀ ਸਾਈਕਲਿੰਗ ਲਈ ਟਰੈਕ ਬਣੇ ਹੋਏ ਆ। ਆਹ ਆ ਗਿਆ ਸਟਾਪ ਸਾਈਨ। ਮੋੜ ਘੇੜ ਚੈੱਕ ਕਰਿਓ ਕਿੱਦਾਂ ਦੇ ਹੋਣੇ ਆ, ਪੂਰੇ ਖਤਰਨਾਕ, ਲਾਈਨ ਟੂ ਲਾਈਨ ਗੱਡੀ ਰਹਿਣੀ ਚਾਹੀਦੀ ਆ। ਉਹ ਸਾਹਮਣੀਆਂ ਪਹਾੜੀਆਂ, ਪਹਿਲਾਂ ਮੈਂ ਜਾਣਾ ਸਿੱਧਾ ਡਾਊਨ। ਤੇ ਇੱਥੇ ਆਹ ਝੀਲ ਆਉਂਦੀ ਆ, ਕਈ ਵੇਲੇ ਗੋਰੇ ਇੱਥੇ ਮੱਛੀਆਂ ਫੜਦੇ ਹੁੰਦੇ ਥੱਲੇ। ਆ ਪਾਣੀ ਇਸ ਟਾਈਮ ਜੰਮਿਆ ਹੋਣਾ ਜਾਂ ਥੋੜਾ ਬਹੁਤ, ਹਾਂ ਫਿਸ਼ ਦਾ ਬਣਿਆ ਹੋਇਆ, ਕੋਈ ਫਿਸ਼ ਫੜਦੇ। ਨਹੀਂ, ਪਾਣੀ ਬਰਫ਼ ਪਿਘਲ ਗਈ, ਪਾਣੀ ਚੱਲਦਾ ਪਿਆ। ਮੋੜ ਘੇੜ ਦੇ ਘਰ ਦੇਖੋ, ਘਰ ਕਿੰਨੇ ਸੋਹਣੇ ਸੋਹਣੇ ਆ, ਪਿੰਡਾਂ ਦੇ ਘਰ। ਲੈ ਬਈ, ਸਭ ਤੋਂ ਡੇਂਜਰਸ ਮੋੜ ਆ ਇੱਥੇ ਦੇ ਇਹ। ਸੜਕ ਦੀ ਚੌੜਾਈ ਦੇਖੋ ਕਿੰਨੀ ਕੁ ਬਾ, ਇੰਨੀ ਕੁ ਚੜਾਈ ਆਪਣੇ ਉੱਥੇ, ਇਹ ਤੋਂ ਥੋੜੀ ਜਿਹੀ ਘੱਟ ਵਾ ਪਰ ਚੜਾਈ ਉਹ ਜਿਹੜੀ ਮਨੀਕਰਨ ਸਾਹਿਬ ਨੂੰ ਜਾਂਦੀ ਹੈ ਕੁੱਲੂ ਤੋਂ। ਆ ਪਹਿਲੀ ਉਹ ਦੇਖੋ, ਮੈਂ ਉੱਧਰੋਂ ਥੱਲਿਓਂ ਆਇਆ, ਬਹੁਤ ਉੱਪਰ ਜਾਣਾ ਹਜੇ। ਯਾਨੀ ਕਹਿਣ ਦਾ ਮਤਲਬ ਸੜਕ ਬਹੁਤ ਉੱਪਰ ਜਾਂਦੀ, ਮੈਂ ਨਹੀਂ ਉੱਪਰ ਜਾਣਾ। ਆ ਪਹਿਲੀ ਚੜਾਈ ਚੜ੍ਹ ਗਏ ਆਪਾਂ ਤੇ ਆ ਆ ਗਈ ਆਪਣੀ ਦੂਜੀ ਚੜਾਈ। ਆ ਵੀ ਪੰਜਾਬੀਆਂ ਦੇ ਘਰ ਆ। ਉਹ ਦੇਖੋ ਸਾਹਮਣੇ ਉੱਪਰ ਗੱਡੀ ਜਾਂਦੀ। ਆਹ ਆ ਗਈ ਦੂਜੀ ਚੜਾਈ। ਫੇਰ ਆਉਣਾ ਜਿਹੜੀ ਪਹਾੜੀ ਨੂੰ ਪੂਰਾ ਸਮਤਲ ਬਣਾ ਕੇ ਤੇ ਉੱਤੇ ਸੇਬ ਲਾਏ ਹੋਏ, ਆਪਣੇ ਪੰਜਾਬੀਆਂ ਦੇ ਖੇਤ ਆ, ਵਾਹ ਵਾਹ ਖੇਤ ਜਿਹਨੂੰ ਕਹਿੰਦੇ ਆ। ਆਹ ਆ ਗਈ ਦੂਜੀ। ਆਹ ਮੋੜ ਚੈੱਕ ਕਰਿਓ ਕਿੰਨਾ, ਇਹ ਚਿੰਤਪੁਰਨੀ ਮਾਤਾ ਦਾ ਕੂਹਣੀ ਮੋੜ ਦੀ ਯਾਦ ਨਾਲ। ਕੂਹਣੀ ਦੇਖੋ, ਪੂਰੀ ਕੂਹਣੀ ਬਣੀ ਆ। ਦੇਖੋ ਗੱਡੀ ਦਾ ਬੰਪਰ ਉੱਪਰ ਹੀ ਆ ਜਾਣਾ, ਦੇਖਿਓ। ਆਹ ਦੇਖੋ ਕਿੱਥੇ ਆ ਗਈ ਗੱਡੀ, ਉਹ ਦੇਖੋ ਚੜਾਈ ਦੇਖੋ ਸੜਕ ਦੀ। ਹੁਣ ਚੜਾਈ ਉਹ ਕਿੰਨੀ ਘਟ ਗਈ। ਇਹ 'ਚ ਟਰੱਕ ਲੰਘਣਾ, ਇਹ 'ਚ ਕਾਰਾਂ। ਮੈਂ ਕਿੰਨਾ ਥੱਲਿਓਂ ਆਇਆ, ਬਹੁਤ ਥੱਲੇ। ਆ ਜਿਹੜੇ ਖੇਤ ਆ ਪਹਾੜੀ ਤੇ ਆ ਤੇ ਇਹ ਥੱਲੇ ਥੱਲੜੀ ਪਹਾੜੀ ਤੋਂ ਆਇਆ ਮੈਂ। 20 ਦਾ ਜ਼ੋਨ। ਹੁਣ ਇੱਥੇ ਦੇਖੋ ਸਿੱਧੀ ਸਮਤਲ ਹੋ ਜਾਣੀ ਸੜਕ। ਹਾਂ ਬਸ ਸੇਬ ਆ, ਸਾਰੇ ਪੰਜਾਬੀਆਂ ਦੇ ਘਰ ਆ, ਪੰਜਾਬੀਆਂ ਦੇ ਸ਼ੁਰੂ ਹੋ ਗਿਆ ਕੰਮ। ਉਹ ਸਾਹਮਣੇ ਮਾੜੀ ਮਾੜੀ ਬਰਫ਼ ਜੇ ਦਿਖੇ ਤਾਂ ਉਹ ਰਹੀ, ਹੁਣ ਤਾਂ ਬਰਫਾਂ ਬੁਰਫਾਂ ਗਈਆਂ। ਲਓ ਜੀ, ਖੜ ਜਾ ਸ਼ੇਰਾ, ਮੈਨੂੰ ਲੰਘ ਲੈਣ ਦੇ। ਮੂਹਰੇ ਸਕੂਲ ਜ਼ੋਨ ਹੋ ਗਿਆ, ਇੱਥੋਂ ਆਪਾਂ ਮੁੜਨਾ। ਆ ਸਾਰੇ ਪੰਜਾਬੀਆਂ ਦੇ ਖੇਤ ਆ, A to Z। ਆ ਸਾਰੀ ਪਹਾੜੀ ਚੀਰ ਕੇ ਖੇਤੀ ਕੀਤੀ ਹੋਈ ਉਹਨਾਂ ਨੇ ਸ਼ੁਰੂ। ਆਹ ਚੜਾਈ ਚੈੱਕ ਕਰਿਓ।
ਨਜ਼ਾਰਾ ਦੇਖੋ, ਘਰ ਬਹੁਤ ਪੁਰਾਣੇ ਪੁਰਾਣੇ, 100-100 ਸਾਲ ਪੁਰਾਣੇ। ਆਹ ਘਰ ਜਿੱਦਾਂ ਆਹ 100-150 ਸਾਲ ਪੁਰਾਣੇ ਘਰ ਆ। ਘਰਾਂ ਦੇ ਹਾਲਾਤ ਦੇਖੋ ਕਿੱਦਾਂ ਦੇ, ਇਹ ਸਾਰੇ ਪੰਜਾਬੀਆਂ ਦੇ ਆ। ਆਹ ਸਿੱਧੀ ਚੜ੍ਹਾਈ। ਸਾਹਮਣੇ ਉਹ ਉੱਪਰ ਬੱਦਲਬਾਜੀ ਜਿਹੀ ਹੋਈ ਉਹ ਆ, ਧੁੱਪ, ਦਿਨ ਬਹੁਤ ਸੋਹਣਾ ਲੱਗਾ। ਆਹ ਦੇਖੋ, ਹੁਣ ਮਾੜੀ ਸੜਕ ਚੌੜੀ ਹੋਈ। ਇਹ ਸਾਰੀ ਪਹਾੜੀ ਆ, ਦੇਖ ਲਓ, ਪਲੇਨ ਕਰਕੇ ਇਹ ਉਪਜਾਊ ਮਿੱਟੀ ਆ ਇੱਥੇ ਖੇਤੀ, ਜਿੱਦਾਂ ਆਪਣੇ india 'ਚ, ਆਪਣੇ ਤਾਂ ਚਲੋ india 'ਚ ਪੌੜੀ ਵਾਲੇ ਖੇਤ ਨੇ, ਇੱਥੇ ਪੌੜੀ ਵਾਲੇ ਖੇਤ ਨਹੀਂ ਹੈਗੇ। ਹੁਣ ਦੇਖੋ ਘਰ ਪੰਜਾਬੀਆਂ ਦਾ ਬਹੁਤ ਤਕੜੇ ਤਕੜੇ। ਇੱਕ ਆ ਮੇਰੇ ਹੁਣ ਮੈਂ ਸੱਜੇ ਗੱਡੀ ਮੋੜਨੀ ਆ, ਪੰਜਾਬੀਆਂ ਦਾ ਘਰ ਚੈੱਕ ਕਰਿਓ, ਸਿਰਾ ਅੰਦਰ ਜਾ ਕੇ ਆ ਖੇਤਾਂ 'ਚ। ਆਹ ਸੈਲਰ ਵੀ ਲੱਗੇ ਹੋਏ ਆ, ਉਹ ਸਾਹਮਣੇ ਸੈਲਰ ਲੱਗੇ ਪੰਜਾਬੀਆਂ ਨੇ ਲਾਏ ਹੋਏ ਆ। ਆਹ ਕੁਆਟਰ ਬਣਾਏ ਹੋਏ ਜਿੱਦਾਂ ਆਪਣੇ india ਨਹੀਂ ਭਈਆਂ ਨੂੰ ਕੁਆਟਰ ਬਣਾ ਕੇ ਦਿੰਦੇ ਆ, ਤੇ ਇੱਥੇ ਮੈਕਸੀਕੋ ਵਾਲੇ ਰੁਕਦੇ ਆ ਨਾ ਕੁਆਟਰਾਂ 'ਚ, ਨੀਲਿਆਂ ਨੀਲਿਆਂ 'ਚ, ਇਹਨਾਂ ਦੇ ਵਿੱਚ। ਆਹ ਵਾਲੇ, ਆਹ ਹਰੇ ਨੀਲੇ ਕੁਆਟਰ ਆ ਸਾਰੇ ਮੈਕਸੀਕੋ ਦੇ ਸੇਬ। ਆਪਣੇ ਪੰਜਾਬੀ ਦੇ ਤੋੜਦੇ ਨਹੀਂ ਸੇਬ, ਕੰਮੇ ਨਹੀਂ ਹੁੰਦਾ ਉਹਨਾਂ ਕੋਲੋਂ, ਇਹ ਕਰੇ ਨਹੀਂ, ਚਮੜੀ ਸੜਨ ਲੱਗ ਪੈਂਦੀ, ਗਰਮੀ ਇਦਾਂ ਦੀ ਇੱਥੇ। ਉਹ ਦੇਖੋ ਉਧਰ ਅੱਗ ਲਾਈ ਹੋਈ ਕਿਸੇ ਨੇ। ਸੜਕ ਦੇਖੋ ਪਿੰਡਾਂ ਦੀ, ਬੀਆਬਾਨ ਜੰਗਲ। ਭਾਲੂ ਤਾਂ ਇੱਥੇ ਨਾਰਮਲ ਗੱਲਾਂ, ਜਮਾਂ ਹੀ ਨਾਰਮਲ ਗੱਲਾਂ ਭਾਲੂਆਂ ਦੀਆਂ। ਦੇਖੋ ਕਈ ਪੰਜਾਬੀਆਂ ਦੀ ਆਦਤ ਆ, ਪੁਰਾਣਾ ਸਮਾਨ ਵੇਚਦੇ ਨਹੀਂ, ਚਾਹੇ ਗਲ ਜਵੇ। ਪੁਰਾਣੇ ਸੰਦ ਰੱਖੇ ਹੋਏ ਸਾਰੇ, ਦੇਖ ਲਓ ਇਹਨਾਂ ਦੇ। ਇੱਥੋਂ ਆਇਆ ਮੈਂ ਮੁੰਡੇ ਨੂੰ ਚੱਕਣ। ਆਹ ਇੱਥੇ ਕਿੱਥੇ ਤੁਰਿਆ ਫਿਰਦਾ। ਆਹ ਪੁਰਾਣੇ ਟਰੈਕਟਰ ਦੇਖੋ, ਕਿੰਨੇ ਪੁਰਾਣੇ ਪੁਰਾਣੇ ਟਰੈਕਟਰ ਖੜੇ, ਗਲ ਗਏ ਸਾਰੇ ਹੀ। ਹਾਂ, ਇਹਦੇ ਚ ਬਣਦਾ ਹੁੰਦਾ ਤੇਲ ਤੂਲ, ਕੋਈ ਕੰਟੇਨਰ, ਡੀਜ਼ਲ, ਗੱਡੀਆਂ ਇਹੀ ਸਾਰੀ ਪ੍ਰਾਪਰਟੀ ਵਿਕਦੀ ਵੀ ਮੈਨੂੰ ਲੱਗਦਾ ਹੁਣ। ਆਹ ਕੋਈ ਯੂਟਾਂ ਦਾ ਕੀ ਹਾਲ ਹੋਇਆ, ਖਤਮ ਹੋ ਗਈਆਂ ਕਹਾਣੀਆਂ, ਖੇਤੀ ਵੀ ਨਹੀਂ ਹੁੰਦਾ ਹੋਇਆ ਕਦੀ ਹੋਈ ਹੋਣੀ। ਆਹ ਕੇਕੜਾ ਟਰੱਕ ਜਿਹਤੇ ਲੱਕੜਾਂ ਢੋਂਦੇ, ਇਹ ਪੁਰਾਣੇ ਪੰਜਾਬੀਆਂ ਦੇ। ਸਾਹਮਣੇ ਆ ਘੋੜਿਆਂ ਦਾ ਗਊਸ਼ਾਲਾ ਘੋੜਿਆਂ ਦੀ। ਇੱਕ ਮਿੰਟ, ਬੈਲਟ ਲਾ ਲਈਏ। ਆਹ ਸਾਰਾ ਘੋੜਿਆਂ ਦਾ ਅਸਤਮਲ, ਹਿੰਦੀ ਕਹਿੰਦੇ ਨਾ ਅਸਤਮਲ। ਦੇਖੋ ਯਾਰ ਘੋੜੇ ਕਿੱਦਾਂ ਬੰਨੇ ਹੋ। ਉਹ ਸਾਹਮਣੇ ਬੋਟ ਦੇਖੋ ਪਾਣੀ ਜਾਣ ਵਾਲੇ। ਇਹ ਸਾਰਾ ਪੰਜਾਬੀਆਂ ਦਾ ਦੇਖ ਲਓ, ਬੋਪਰ ਆਏ ਜਿਹੜੇ। ਇਹ ਲਾਇਓ ਆ 47 ਖੇਤ ਵੇਚਣ ਲਈ, ਦੇਖ ਲਓ ਇਕੱਠੇ।
ਸਾਹਮਣੇ ਦੇਖੋ ਵਿਊ, ਬਰਫ਼ ਖਤਮ ਹੀ ਹੋ ਗਈ ਹੁਣ ਤਾਂ, ਮਾੜੀ ਮਾੜੀ ਰਹਿ ਗਈ, ਟਾਵਾਂ ਟਾਵਾਂ ਹੀ ਕੰਮ ਰਹਿ ਗਿਆ ਹੁਣ। ਉਹ ਆ ਬੋਪਰਾਇਆਂ ਦਾ ਬੰਗਲਾ ਦੇਖੋ, ਆ ਕਿੱਡਾ ਬੰਗਲਾ ਬੋਪਰਾਈਏ। ਵਧੀਆ ਪੰਜਾਬੀਆਂ ਨੇ ਮੱਲਾਂ ਮਾਰੀਆਂ ਪੁਰਾਣਿਆਂ ਖੁੰਡ। ਆ ਸਾਰੀ ਪ੍ਰਾਪਰਟੀ, ਖੇਤ ਸਾਰੇ ਉਹਨਾਂ ਦੇ ਹੀ ਆ। ਇਹ ਲੀਚੀ ਦੇ ਬਾਗ ਆ, ਆ ਵੀ ਸਾਰੀ ਲੀਚੀ ਆ, ਉਹ ਸਾਹਮਣੇ ਸੇਬ ਆ। ਇਹਨਾਂ ਨੇ ਵੀ ਲਾਏ ਹੋਣੇ ਆ ਖੇਤ ਖੂਤ ਵੇਚਣ ਕੁਛ ਵੀ। ਦੇਖੋ ਨਜ਼ਾਰਾ। ਚਲੋ ਮਿਲਦੇ ਆ ਅਗਲੇ ਵਲੌਗ 'ਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਬੰਗਲਾ ਦੇਖੋ ਪੰਜਾਬੀਆਂ ਦਾ, ਆ ਸਾਰੀ, ਆਹ ਦੇਖੋ ਰਿਫਾਈਨਰੀ, ਇੱਥੇ ਸੈਲਰ ਲੱਗਣ ਲੱਗਾ। ਦੇਖੋ ਬੰਗਲਾ, ਪੁਰਾਣੇ ਖੁੰਡ ਵਾ ਖੁੰਡ। ਆ ਖੇਤ ਸਾਰੇ ਇਹਨਾਂ ਦੇ ਆ। ਬੋਪਰਾਏ ਆ ਲਿਖਿਆ, ਬੋਪਰਾਏ ਗੇਟ ਤੇ ਲਿਖਿਆ, ਬੋਪਰਾਈਏ ਆ ਇਹ। ਬਲਬੀਰ ਬੋਪਰਾਏ ਦੇ ਪਿੰਡ ਦੇ ਹੋਣੇ, ਬੋਪਰਾਏ ਦੇ। ਦੇਖੋ ਮਹਾਰਾਜ ਨਜ਼ਾਰਾ। ਆਹ ਦੇਖੋ, 47 ਕਿੱਲੇ ਵਿਕਦੇ ਪਏ ਇਕੱਠੇ ਹੀ ਖੇਤ, 47, 46.91 ਏਕੜ। ਆਹ ਦੇਖੋ ਢਲਾਨ, ਸਿੱਧੀ ਉਤਰਾਈ। ਆਹ ਨਾਲ ਨਾਲ ਪਾਣੀ, ਇੱਥੇ ਮੱਛੀਆਂ ਫੜਦੇ ਹੁੰਦੇ ਗੋਰੇ ਕਈ ਵੇਲੇ। ਆਹ ਘਰ। ਆਹ ਸਾਈਨ ਬੋਰਡ ਲੱਗਾ ਮੱਛੀਆਂ ਫੜਨ ਦਾ। ਆਹ ਪਾਣੀ ਆ, ਨਹਿਰ ਜਾਂਦੀ ਨਾਲੋਂ ਨਾਲ, ਜੰਮੀ ਹੁੰਦੀ ਠੰਡ 'ਚ ਤਾਂ, ਹੁਣ ਠੰਡ ਘਟ ਗਈ ਆ। ਚਿੜੀਆਂ ਦਾ ਆਲ੍ਹਣਾ ਦੇਖੋ ਬਾਬੇ। ਚੱਲ ਵੀ ਉੱਧਰ ਸਿੱਧਾ ਹੀ ਢਲਾਣ। ਮੁੰਡੇ ਨੂੰ ਲਿਆ ਆਪਾਂ ਚੱਕ, ਚਲੀਏ ਕੰਮਾਂ ਕਾਰਾਂ ਤੇ ਘਰਾਂ ਨੂੰ। ਸਾਹਮਣੇ ਦੇਖੋ ਨਜ਼ਾਰਾ ਪਹਾੜੀ ਦਾ। ਆਹ ਘਰ ਦੇਖੋ ਕਿੰਨਾ ਸੋਹਣਾ। ਆਹ ਦੇਖੋ ਘਰ ਕਿੰਨਾ ਸੋਹਣਾ, ਬਾਉਂਡਰੀ ਦੇਖੋ ਇਹਦੀ, ਅੰਦਰ ਹੀ ਉਹਨੇ ਸੇਬ ਦੇ ਬਾਗ ਲਾਏ ਹੋਏ। ਆਹ ਦੇਖੋ ਸਾਹਮਣੇ ਪੰਜਾਬੀਆਂ ਦੇ ਘਰ ਦੋਸਤੋ, ਪਿੱਛੇ ਉਹ ਦੇਖੋ ਘਰ। ਆਹ ਉਤਰਾਈ ਦੇਖੋ, ਢਲਾਣ, ਸਾਹਮਣੇ ਪੂਰਾ ਸ਼ਹਿਰ ਦੀਂਹਦਾ। ਦੇਖਿਆ ਨਜ਼ਾਰਾ। ਆਹ ਸਾਰੇ ਚੈਰੀ ਦੇ ਬਾਗ, ਸੇਬਾਂ ਦੇ ਬਾਗ ਆ। ਤਿੱਖੀ ਚੜ੍ਹਾਈ, ਸਿੱਧੀ ਤਿੱਖੀ, ਗੱਡੀ ਐਨ ਢਾਲ ਤੇ, ਹਾਈ ਬੀਮ ਤੇ, ਉਹ ਵੀ ਹਾਈ ਬੀਮ ਤੇ ਲਾਈਟਾਂ ਰੱਖਣੀਆਂ। ਉਹ ਸਾਹਮਣੇ ਏਅਰਪੋਰਟ ਆ, ਐਨ ਤਿੱਖਾ ਕੰਮ।